ਦੇਖ ਰਹੇ ਹੋ ਪੰਜਾਬ ਕੇਸਰੀ jagbani ਟੀਵੀ, ਮੈਂ ਹਾਂ ਨਰਿੰਦਰ ਕੁਮਾਰ। ਇਸ ਵਕਤ ludhiana ਦੀ ਤਸਵੀਰਾਂ ਦਿਖਾ ਦਿੰਦੇ ਹਾਂ। ਤੇਜ਼ ਬਾਰਿਸ਼ ਦੇ ਨਾਲ ਕਈ ਥਾਵਾਂ ਤੇ ਪਾਣੀ ਭਰ ਚੁੱਕਾ ਵਾ ਅਤੇ ਬੁੱਢੇ ਦਰਿਆ ਦਾ ਬੰਨ ਵੀ ਟੁੱਟ ਚੁੱਕਾ ਵਾ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਸ਼ਿਵਪੁਰੀ ਇਲਾਕੇ ਦੇ ਕੋਲ ਅਸੀਂ ਮੌਜੂਦ ਹੈਗੇ ਆ। ਤਾਂ ਇੱਥੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਾਂ ਇਹ ਬੰਨ ਜਿਹੜਾ ਵਾ ਟੁੱਟਿਆ ਹੈਗਾ ਵਾ। ਤਾਂ ਹੁਣ ਇਸ ਬੰਨ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜੀਸੀਬੀ ਮਸ਼ੀਨਾਂ ਬੁਲਾਈਆਂ ਗਈਆਂ ਨੇ। ਅੱਜ ਸਵੇਰ ਤੋਂ ਹੀ, ਤੜਕਸਾਰ ਤੋਂ ਹੀ ਲਗਾਤਾਰ ਤੇਜ਼ ਬਾਰਿਸ਼ ਜਿਹੜੀ ਆ ludhiana ਦੇ ਵਿੱਚ ਹੋ ਰਹੀ ਆ। ਤੇ ਬੁੱਢੇ ਦਰਿਆ ਦੀ ਤਸਵੀਰਾਂ ਦੇਖ ਰਹੇ ਹੋ, ਜਿੱਥੇ ਪਾਣੀ ਜਿਹੜਾ ਵਾ ਓਵਰਫਲੋ ਚੱਲ ਰਿਹਾ ਵਾ। ਤਾਂ ਤੁਸੀਂ ਪਾਣੀ ਦੀ ਰਫ਼ਤਾਰ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਤੇਜ਼ ਪਾਣੀ ਦੀ ਰਫ਼ਤਾਰ ਹੈਗੀ ਆ। ਤਾਂ ਕਰੀਬ 14 ਕਿਲੋਮੀਟਰ ਦਾ ਇਹ ਬੁੱਢਾ ਦਰਿਆ ਹੈਗਾ ਜਿਹੜਾ ਕਿ ludhiana ਦੇ ਵਿੱਚੋਂ ਹੋ ਕੇ ਨਿਕਲਦਾ ਵਾ। ਤਾਂ ਕਈ ਥਾਵਾਂ ਤੇ ਇਸ ਦੇ ਬੰਨ ਜਿਹੜੇ ਨੇ ਟੁੱਟ ਚੁੱਕੇ ਨੇ। ਵਿਧਾਇਕ ਜਿਹੜੇ ਨੇ, ਹਲਕਿਆਂ ਦੇ ਜਿਹੜੇ ਵਿਧਾਇਕ ਨੇ, ਉਹ ਹੁਣ ਕੰਮਕਾਰ ਦੇ ਵਿੱਚ ਲੱਗੇ ਹੋਏ ਨੇ। ਇਸ ਬੰਨਾਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤਾਂ ਜੀਸੀਬੀ ਮਸ਼ੀਨਾਂ ਲਗਾਈਆਂ ਜਾ ਰਹੀਆਂ ਨੇ। ਇਲਾਕੇ ਦੇ ਲੋਕ ਜਿਹੜੇ ਨੇ ਉਹਨਾਂ ਨੂੰ ਥੋੜ੍ਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਪਾਣੀ ਜਿਹੜਾ ਵਾ ਓਵਰਫਲੋ ਹੋ ਰਿਹਾ ਵਾ, ਸੀਵਰੇਜ ਦਾ ਪਾਣੀ ਜਿਹੜਾ ਵਾ ਬੈਕ ਮਾਰ ਰਿਹਾ ਵਾ। ਕਈ ਇਲਾਕਿਆਂ ਦੇ ਵਿੱਚ ਪਾਣੀ ਜਿਹੜਾ ਵਾ ਖੜਿਆ ਹੋਇਆ ਨਜ਼ਰ ਆ ਰਿਹਾ ਵਾ। ਤਾਂ ਕਈ ਘਰਾਂ ਦੇ ਵਿੱਚ ਵੀ ਪਾਣੀ ਜਿਹੜਾ ਚਲਾ ਗਿਆ ਵਾ। ਫਿਲਹਾਲ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜੀਸੀਬੀ ਮਸ਼ੀਨ ਦੇ ਰਾਹੀਂ ਹੁਣ ਬੁੱਢੇ ਦਰਿਆ ਦੇ ਬੰਨ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇੱਥੇ ਮਿੱਟੀ ਪਾਈ ਜਾ ਰਹੀ ਆ ਤਾਂ ਕਿ ਹੋਰ ਪਾਣੀ ਜਿਹੜਾ ਵਾ ਬਾਹਰ ਨਾ ਆ ਸਕੇ। ਪਰ ਬਾਰਿਸ਼ ਦੀ ਰਫ਼ਤਾਰ ਜਿਹੜੀ ਆ ਬਹੁਤ ਤੇਜ਼ ਹੈਗੀ ਆ। ਸਵੇਰ ਤੋਂ ਹੀ ਲਗਾਤਾਰ ਬਹੁਤ ਤੇਜ਼ ਬਾਰਿਸ਼ ਹੋ ਰਹੀ ਹੈ। ਤੁਸੀਂ ਉੱਧਰ ਤਸਵੀਰਾਂ ਦੇਖ ਸਕਦੇ ਹੋ ਤੇ ਬੁੱਢੇ ਦਰਿਆ ਦੀਆਂ ਤਸਵੀਰਾਂ ਨੇ, ਜਿੱਥੇ ਪਾਣੀ ਜਿਹੜਾ ਵਾ ਪਿੱਛੋਂ ਦੀ ਬਹੁਤ ਤੇਜ਼ ਚੱਲ ਰਿਹਾ। ਤਾਂ ਪਾਣੀ ਜਿਹੜਾ ਵਾ ਪੁਲਾਂ ਦੇ ਉੱਪਰੋਂ ਹੋ ਕੇ ਨਿਕਲ ਰਿਹਾ ਵਾ। ਇਹ ਸ਼ਿਵਪੁਰੀ ਇਲਾਕੇ ਤੋਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ।
ludhiana ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਇਹ ਬੁੱਢਾ ਦਰਿਆ ਨਿਕਲਦਾ ਵਾ, ਜਿੱਥੇ ਬਾਰਿਸ਼ ਕਰਕੇ ਪਾਣੀ ਜਿਹੜਾ ਵਾ ਓਵਰਫਲੋ ਹੋ ਚੁੱਕਾ ਵਾ। ਕਈ ਥਾਵਾਂ ਤੇ ਬੰਨ ਟੁੱਟੇ ਹੈਗੇ ਨੇ, ਜੋ ਜਾਣਕਾਰੀਆਂ ਮਿਲ ਰਹੀਆਂ ਨੇ। ਫਿਲਹਾਲ ਇਹ ਤੁਹਾਨੂੰ ਅਸੀਂ ਸ਼ਿਵਪੁਰੀ ਇਲਾਕੇ ਤੋਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਇਹ ਬੰਨ ਟੁੱਟਿਆ ਹੋਇਆ ਵਾ। ਇਲਾਕੇ ਦੇ ਲੋਕ ਵੀ ਜਿਹੜੇ ਨੇ ਇੱਥੇ ਖੜੇ ਹੋਏ ਨੇ, ਕੁਝ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ, ਤੁਸੀਂ ਵੀ ਸ਼ਿਵਪੁਰੀ ਇਲਾਕੇ ਤੋਂ ਜੀ?
ਹਾਂਜੀ।
ਕੀ ਕਹਿਣਾ ਚਾਹੋਗੇ, ਇੱਥੇ ਪਾਣੀ ਅੱਜ ਸਵੇਰ ਦਾ ਆ ਰਿਹਾ, ਬਾਰਿਸ਼ ਹੋ ਰਹੀ ਹੈ?
ਇਹ ਬਾਰਿਸ਼ ਬਹੁਤ ਤੇਜ਼ ਹੈ ਜੀ, ਸਾਰੇ ਪਾਸੇ ਤੁਹਾਨੂੰ ਪਤਾ ਵੀ ਹੜ੍ਹ ਵਾਲੇ ਹਾਲਾਤ ਬਣੇ ਹੋਏ ਆ।
ਹਾਂ,
ਏਰੀਆ ਸਾਰੇ ਡੁੱਬੇ ਪਏ ਆ ਪੰਜਾਬ ਦੇ, ਤਕਰੀਬਨ ਪਾਣੀ ਬਹੁਤ ਜ਼ਿਆਦਾ ਓਵਰ ਹੋ ਚੁੱਕਾ ਵਾ। ਹੋਰ ਵੀ ਕਾਫੀ ਸੰਸਥਾਵਾਂ ਲੱਗੀਆਂ ਹੋਈਆਂ ਨੇ, ਹੁਣ ਸਾਡੇ ਇਲਾਕੇ ਦੇ ਐਮਐਲਏ ਸਾਹਿਬ ਪਹੁੰਚੇ ਨੇ, ਉਹ ਕਾਫੀ ਮਿਹਨਤ ਕਰ ਰਹੇ ਨੇ ਇਸ ਚੀਜ਼ ਤੇ।
ਇਹ ਕਿੰਨੇ ਕੁ ਵਜੇ ਬੰਨ ਟੁੱਟਿਆ?
ਇਹ ਬੰਨ ਟੁੱਟਾ ਹੀ ਸਵੇਰੇ 8 ਵਜੇ ਟੁੱਟਿਆ ਜੀ।
ਪਾਣੀ ਬਹੁਤ ਜ਼ਿਆਦਾ ਬਾਹਰ ਆ ਰਿਹਾ,
ਪਾਣੀ ਬਹੁਤ ਜ਼ਿਆਦਾ ਜੀ, ਓਵਰ ਪਾਣੀ ਹੈ, ਸਾਰਾ ਬਾਹਰ ਆ ਚੁੱਕਾ ਪਾਣੀ, ਸਾਰੇ ਇਲਾਕੇ ਡੁੱਬ ਚੁੱਕੇ ਆ।
ਹਾਂ, ਘਰਾਂ ਦੇ ਵਿੱਚ ਵੀ ਪਾਣੀ ਜਾ ਰਿਹਾ।
ਘਰਾਂ 'ਚ ਪਾਣੀ ਪੂਰਾ ਜੀ, 6-6 ਫੁੱਟ ਪਾਣੀ ਆ ਚੁੱਕਾ ਘਰਾਂ 'ਚ।
ਤਾਂ ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਲਾਕੇ ਦੇ ਲੋਕ ਜਿਵੇਂ ਕਹਿ ਰਹੇ ਨੇ ਕਿ ਪਾਣੀ ਜਿਹੜਾ ਵਾ ਘਰਾਂ ਦੇ ਵਿੱਚ ਆ ਰਿਹਾ ਵਾ, ਬਾਰਿਸ਼ ਬਹੁਤ ਜ਼ਿਆਦਾ ਤੇਜ਼ ਹੋ ਰਹੀ ਹੈਗੀ ਆ। ਸੋ ਤਸਵੀਰਾਂ ਤੁਹਾਨੂੰ ਅਸੀਂ ਸ਼ਿਵਪੁਰੀ ਇਲਾਕੇ ਦੀਆਂ ਦਿਖਾ ਰਹੇ ਹਾਂ, ਜਿੱਥੇ ਬੁੱਢਾ ਦਰਿਆ ਜਿਹੜਾ ਵਾ ਟੁੱਟਿਆ ਵਾ, ਬੰਨ ਉਸਦੇ ਟੁੱਟੇ ਨੇ, ਤਾਂ ਇਹ ਪਾਣੀ ਇਸ ਵਕਤ ਲੋਕਾਂ ਦੇ ਘਰਾਂ ਦੇ ਵਿੱਚ ਜਾ ਰਿਹਾ ਵਾ। ਤਾਂ ਇਹ ਬੰਨ ਦੀਆਂ ਤਸਵੀਰਾਂ ਨੇ, ਜੋ ਬੰਨ ਜਿਹੜਾ ਵਾ ਟੁੱਟਿਆ ਵਾ, ਕਰੀਬ ਇਸ ਦਾ ਪਾੜ ਜੋ ਤੁਸੀਂ ਦੇਖ ਸਕਦੇ ਹੋ ਬੰਨ ਦਾ, ਜੇ ਅਸੀਂ ਅੰਦਾਜ਼ਾ ਲਗਾਈਏ ਤਾਂ 15 ਤੋਂ 20 ਫੁੱਟ ਦਾ ਪਾੜ ਜਿਹੜਾ ਵਾ ਪਿਆ ਹੈਗਾ ਵਾ ਇਸ ਜਗ੍ਹਾ ਤੋਂ। ਤਾਂ ਇਹ ਪਾਣੀ ਹੁਣ ਇਲਾਕੇ ਦੇ ਵਿੱਚ ਜਾ ਰਿਹਾ ਵਾ। ਅੱਗੇ ਹੁਣ ਇਸ ਨੂੰ ਦੂਸਰਾ ਬੰਨ ਲਗਾ ਕੇ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਹੋਰ ਪਾਣੀ ਜਿਹੜਾ ਵਾ ਬਾਹਰ ਨਾ ਜਾ ਸਕੇ। ਤਾਂ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਹੋਇਆ ਵਾ, ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੇਜ਼ ਬਾਰਿਸ਼ ਜਿਹੜੀ ਆ ਹੋ ਸਕਦੀ ਹੈਗੀ ਆ। ਤਾਂ ਪੰਜਾਬ ਸਰਕਾਰ ਵੱਲੋਂ ਛੁੱਟੀਆਂ ਵੀ ਜਿਹੜੀਆਂ ਕੀਤੀਆਂ ਗਈਆਂ ਸਕੂਲਾਂ ਦੇ ਵਿੱਚ। ਇਸ ਵਕਤ ਪੰਜਾਬ ਦੇ ਕਈ ਥਾਵਾਂ ਤੇ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਤਾਂ ਹੁਣ ludhiana ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤੇਜ਼ ਬਾਰਿਸ਼ ਕਰਕੇ ਕਈ ਥਾਵਾਂ ਤੇ ਪਾਣੀ ਜਿਹੜਾ ਵਾ ਭਰ ਚੁੱਕਾ ਵਾ। ਤਾਂ ਹੁਣ ਇਸ ਨੂੰ ਰੋਕਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਆ। ਤਾਂ ਪਾਣੀ ਦੀ ਤਸਵੀਰਾਂ ਤੁਸੀਂ ਦੇਖ ਰਹੇ ਹੋ। ਤਾਂ ਇਹ ਮਿੱਟੀ ਜਿਹੜੀ ਆ ਜੇਸੀਬੀ ਨਾਲ ਇਕੱਠੀ ਕਰਕੇ ਇੱਕ ਨਵਾਂ ਬੰਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਗਰ ਨਿਗਮ ਦੀਆਂ ਟੀਮਾਂ ਜਿਹੜੀਆਂ ਨੇ ਲਗਾਤਾਰ ਲੱਗੀਆਂ ਹੋਈਆਂ ਨੇ, ਤਾਂ ਇਲਾਕੇ ਦੇ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ ਇਸ ਕਰਕੇ ਨਗਰ ਨਿਗਮ ਦੀਆਂ ਟੀਮਾਂ ਅਤੇ ਜੋ ਵਿਧਾਇਕ ਨੇ ਜਾਂ ਕੌਂਸਲਰ ਨੇ ਉਹ ਵੀ ਲਗਾਤਾਰ ਇਸ ਕੰਮ ਦੇ ਵਿੱਚ ਲੱਗੇ ਹੋਏ ਨੇ। ਹਾਲਾਂਕਿ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਗਿਆ ਸੀਗਾ, ਪਰ ਉਸ ਤੋਂ ਪਹਿਲਾਂ ਇਹ ਤਿਆਰੀ ਜਿਹੜੀ ਆ ਕਰਨੀ ਜ਼ਰੂਰੀ ਹੁੰਦੀ ਆ, ਪਰ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ ਤਾਂ ਫਿਰ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਵਾ ਕਰਨਾ ਪੈ ਜਾਂਦਾ ਵਾ। ਤਾਂ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਦਿਖਾਈਆਂ ਨੇ, ਜਿੱਥੇ ਬੁੱਢੇ ਦਰਿਆ ਓਵਰਫਲੋ ਚੱਲ ਰਿਹਾ ਵਾ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੁਲਾਂ ਦੇ ਉੱਤੋਂ ਦੀ ਇਹ ਪਾਣੀ ਨਿਕਲ ਰਿਹਾ ਵਾ।
ਤਾਂ ਬਾਰਿਸ਼ ਕਰਕੇ ਕਈ ਥਾਵਾਂ ਤੇ ਪਾਣੀ ਖੜਾ ਹੋ ਚੁੱਕਾ ਵਾ। ਹਾਲਾਂ ਵੀ ਲਗਾਤਾਰ ਇਹ ਬਾਰਿਸ਼ ਹੋ ਰਹੀ ਹੈਗੀ ਆ। ਅੱਜ ਤੜਕਸਾਰ ਇਹ ਬਾਰਿਸ਼ ਸ਼ੁਰੂ ਹੋਈ। ਤੇਜ਼ ਬਾਰਿਸ਼ ਕਰਕੇ ਕਈ ਥਾਵਾਂ ਤੇ ਪਾਣੀ ਖੜ ਗਿਆ, ਲੋਕਾਂ ਦੇ ਘਰਾਂ ਦੇ ਵਿੱਚ ਇਹ ਪਾਣੀ ਜਾਣਾ ਸ਼ੁਰੂ ਹੋ ਚੁੱਕਾ ਵਾ। ਤਾਂ ਬੁੱਢੇ ਦਰਿਆ ਦਾ ਇਹ ਬੰਨ ਟੁੱਟਿਆ ਵਾ। ਕਰੀਬ ਤੁਸੀਂ ਦੇਖ ਸਕਦੇ ਹੋ 10 ਤੋਂ 12 ਫੁੱਟ ਦਾ ਇਹ ਜੋ ਗੈਪ ਆ, ਜ਼ਿਆਦਾ ਹੀ ਹੋ ਸਕਦਾ, ਪਰ ਇਸ ਦੀਆਂ ਤਸਵੀਰਾਂ ਜੋ ਤੁਹਾਨੂੰ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਪਾਣੀ ਦੀ ਰਫ਼ਤਾਰ ਵੀ ਤੁਸੀਂ ਦੇਖ ਸਕਦੇ ਹੋ ਬੁੱਢੇ ਦਰਿਆ ਦੇ ਵਿੱਚ ਬਹੁਤ ਤੇਜ਼ ਚੱਲ ਰਹੀ ਆ। ਜਿਵੇਂ ਦੱਸਿਆ ਕਿ ludhiana ਦੇ ਕਈ ਇਲਾਕਿਆਂ ਦੇ ਵਿੱਚੋਂ ਇਹ ਬੁੱਢਾ ਦਰਿਆ ਨਿਕਲਦਾ ਵਾ, ਪਰ ਕਈ ਥਾਵਾਂ ਤੇ ਜੋ ਸੂਚਨਾ ਮਿਲ ਰਹੀ ਹੈ ਕਿ ਬੁੱਢੇ ਦਰਿਆ ਦਾ ਪਾਣੀ ਓਵਰਫਲੋ ਹੋ ਕੇ ਸੜਕਾਂ ਤੇ ਆ ਚੁੱਕਾ ਵਾ, ਮੁਹੱਲਿਆਂ ਦੇ ਵਿੱਚ ਜਾ ਰਿਹਾ ਵਾ। ਕਈ ਸੀਵਰੇਜ ਜਿਹੜੇ ਨੇ ਬੈਕ ਮਾਰ ਰਹੇ ਨੇ, ਜਿਸ ਕਰਕੇ ਇਲਾਕੇ ਦੇ ਵਿੱਚ ਪਾਣੀ ਖੜਾ ਹੋਣਾ ਸ਼ੁਰੂ ਹੋ ਚੁੱਕਾ ਵਾ। ਤਾਂ ਸ਼ਿਵਪੁਰੀ ਦੇ ਵਿੱਚ ਜੋ ਸ਼ਿਵਪੁਰੀ ਦੀ ਪੁਲੀ ਹੈਗੀ, ਉਸ ਦੇ ਕੋਲ ਇਹ ਬੰਨ ਟੁੱਟਿਆ ਹੈਗਾ ਵਾ। ਫਿਲਹਾਲ ਮੌਕੇ ਦੀਆਂ ਤਸਵੀਰਾਂ ਜੋ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ। ਸੋ ludhiana ਦੇ ਵਿੱਚ ਇਹ ਤੇਜ਼ ਬਾਰਿਸ਼ ਹੋ ਰਹੀ ਹੈਗੀ ਹੈ। ਤੇਜ਼ ਬਾਰਿਸ਼ ਕਰਕੇ ਕਈ ਥਾਵਾਂ ਤੇ ਪਾਣੀ ਖੜ ਚੁੱਕਾ ਵਾ। ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਹੋਇਆ ਵਾ। ਉਹਨਾਂ ਵੱਲੋਂ ਕਿਹਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੇਜ਼ ਬਾਰਿਸ਼ ਹੋ ਸਕਦੀ ਆ। ਪਰ ludhiana ਤੋਂ ਜੋ ਤਸਵੀਰਾਂ ਤੁਹਾਨੂੰ ਅਸੀਂ ਸਾਂਝੀਆਂ ਕੀਤੀਆਂ ਨੇ, ludhiana ਸ਼ਿਵਪੁਰੀ ਜਿਹੜਾ ਵਾ, ਜਿੱਥੇ ਬੁੱਢਾ ਦਰਿਆ ਨਿਕਲਦਾ, ਉਸ ਦਾ ਬੰਨ ਟੁੱਟਿਆ ਵਾ, ਜਿਸ ਕਰਕੇ ਕਈ ਇਲਾਕਿਆਂ ਦੇ ਵਿੱਚ ਪਾਣੀ ਜਿਹੜਾ ਵਾ ਖੜਾ ਹੋਣਾ ਸ਼ੁਰੂ ਹੋ ਚੁੱਕਾ ਵਾ।